JCT ਮਿੱਲ ਦੀ ਕਲੋਨੀ ਵਿੱਚ ਰਹਿ ਰਹੇ ਵਰਕਰਾਂ ਵੱਲੋਂ ਇਕੱਠੇ ਹੋ ਕੇ ਬਿਜਲੀ ਘਰ ਬੰਗਾ ਰੋਡ ਵਿਖੇ ਕਲੋਨੀ ਦੀ ਲਾਈਟ ਪਿਛਲੇ ਕਈ ਦਿਨਾਂ ਤੋਂ ਕੱਟੇ ਜਾਣ ਦੇ ਰੋਸ ਵਜੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਯੂਨੀਅਨ ਆਗੂਆਂ ਨੇ ਕਿਹਾ ਕਿ ਅਗਰ ਉਨ੍ਹਾਂ ਦੀ ਇਸ ਮੰਗ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਉਨ੍ਹਾਂ ਵੱਲੋਂ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖਿਆ ਜਾਵੇਗਾ।
ਹਾਂ ਸਰ, ਕੀ ਮਾਮਲਾ ਜਿਹੜਾ ਤੁਸੀਂ ਅੱਜ ਧਰਨਾ ਲਾਇਆ ਹੋਇਆ?
ਦੇਖੋ ਜੀ, ਮਾਮਲਾ ਤਾਂ ਸ਼ਾਇਦ ਪੂਰੇ ਫਗਵਾੜੇ ਨੂੰ ਪਤਾ ਹੈ ਕਿ ਅਸੀਂ 2022 ਤੋਂ ਲੇਬਰ ਦੇ ਲਈ, ਇਹਨਾਂ ਦੇ ਪੈਸੇ ਲਈ, ਇਹਨਾਂ ਦੇ ਬਿਜਲੀ ਪਾਣੀ ਲਈ, ਹਰ ਚੀਜ਼ ਲਈ ਇੱਕ ਅਲੱਗ-ਅਲੱਗ ਜਿਹੜਾ ਧਰਨਾ ਲੱਗਦਾ ਰਿਹਾ ਹੈ ਔਰ ਕਦੀ ਬਿਜਲੀ ਵਿਭਾਗ ਇਸ ਚੀਜ਼ ਤੋਂ ਮੁੱਕਰਦਾ ਰਿਹਾ ਤੇ ਕਦੀ ਪ੍ਰਸ਼ਾਸਨ ਇਹਨਾਂ ਚੀਜ਼ਾਂ ਤੋਂ ਮੁੱਕਰਦਾ ਰਿਹਾ। ਹਾਰ ਕੇ ਇਹ ਟਾਈਮ ਪੈਂਦਾ ਪੈਂਦਾ ਜਿਹੜੀ ਹੈ ਇਹਨਾਂ ਦੀ ਲੀਗਲ ਲੜਾਈ ਜਿਹੜੀ ਹੈ ਅੱਗੇ ਵੱਧਦੀ ਚਲੇ ਗਈ ਤੇ ਜਿਹੜੀ ਹੁਣ JCT ਮਿੱਲ ਹੈ ਉਹ NCLT ਵਿੱਚ ਜਾ ਚੁੱਕੀ ਹੈ।
ਕਦੋਂ ਤੱਕ, ਕਦੋਂ ਦੀ ਬਿਜਲੀ ਕੱਟੀ ਹੋਈ ਹੈ?
ਬਿਜਲੀ ਪਿਛਲੇ I think ਵੀਰਵਾਰ ਦੀ ਇਹਨਾਂ ਨੇ ਕੱਟੀ ਹੋਈ ਹੈ ਔਰ ਬਾਰ-ਬਾਰ ਅਸੀਂ ਇਹਨਾਂ ਨੂੰ ਕੋਸ਼ਿਸ਼ ਵੀ ਕੀਤੀ ਸੀ, ਪਰ ਅੱਜ ਵੀ ਅਸੀਂ ਇਹਨਾਂ ਕੋਲ ਇੱਕ ਰਿਕੁਐਸਟ ਔਰ ਕੋਸ਼ਿਸ਼ ਕਰਨ ਵਾਸਤੇ ਹੀ ਆਏ ਸੀਗੇ ਤੇ ਇਹਨਾਂ ਨੇ ਇੱਕੋ ਗੱਲ ਕਹੀ ਕਿ ਜੀ ਤੁਸੀਂ ਸਾਨੂੰ ਧਮਕੀ ਨਾ ਦਿਓ, ਸਾਡੇ ਕੋਲ CMD ਸਾਹਿਬ ਦੇ ਆਰਡਰ ਹੈਗੇ ਆ, ਤੁਸੀਂ ਇੱਕ ਆਪਣਾ ਪ੍ਰੋਵੀਜ਼ਨਲ ਲਿਖ ਕੇ ਦੇ ਦਿਓ, ਤੁਹਾਨੂੰ ਟੈਂਪਰੇਰੀ ਮੀਟਰ ਜੇ ਉੱਪਰੋਂ ਆਰਡਰ ਹੋ ਜਾਏਗਾ ਤਾਂ ਹੋ ਜਾਏਗਾ।
8 ਦਿਨ ਹੋ ਗਏ।
ਮੈਂ ਕਿਹਾ ਸਰ, ਪ੍ਰੋਵੀਜ਼ਨਲ ਤਾਂ ਮੈਂ ਤੁਹਾਨੂੰ ਤਾਂ ਲਿਖ ਕੇ ਦਊਂਗਾ ਜੇ ਤੁਸੀਂ CMD ਸਾਹਿਬ ਦੇ ਜਿਹੜੇ ਆਰਡਰ ਹੈਗੇ ਉਹਦੀ ਕਾਪੀ ਸਾਨੂੰ ਦਿਓ ਤੇ ਅਸੀਂ ਉਸੇ ਤਰੀਕੇ ਨਾਲ ਆਪਣੀ ਕਿਸੇ ਵੀ ਐਡਵੋਕੇਟ ਦੀ ਸਲਾਹ ਲੈ ਕੇ ਉਹ ਪ੍ਰੋਵੀਜ਼ਨਲ ਤੁਹਾਨੂੰ ਬਣਾ ਕੇ ਦੇ ਦਿੰਦੇ ਹਾਂ। ਅੱਧਾ ਘੰਟਾ ਅਸੀਂ ਤੇ ਵਿਚਾਰ ਕਰਦੇ ਰਹੇ, ਉੱਥੇ ਅੰਦਰ ਬੈਠ ਕੇ ਗੱਲ ਚੱਲਦੀ ਰਹੀ। CMD ਸਾਹਿਬ ਦੀ ਕਾਪੀ ਦੇਣ ਤੋਂ ਉਹਨਾਂ ਨੇ ਸਾਫ਼-ਸਾਫ਼ ਨਾ ਹੀ ਕਰ ਦਿੱਤੀ ਹੈ ਔਰ ਜਿੰਨੀ ਵਾਰੀ ਵੀ ਇਹਨਾਂ ਨੇ ਲਾਈਟ ਕੱਟੀ ਹੈ, ਚਲਾਈ ਹੈ, ਮੈਂ ਇਹਨਾਂ ਨੂੰ ਇਹੀ ਪੁੱਛਿਆ ਕਿ ਉਹ ਕਿਸ ਤਰ੍ਹਾਂ ਤੁਸੀਂ ਚਲਾਈ ਹੈ ਤੇ ਕਿਸ ਤਰ੍ਹਾਂ ਕੱਟੀ ਹੈ, ਉਹ ਸਾਰੀ ਚੀਜ਼ ਕਾਪੀ ਸਾਨੂੰ ਚਾਹੀਦੀ ਹੈ। ਪਰ ਉਹਨਾਂ ਨੇ ਜਦੋਂ ਇਹ ਕਾਪੀ ਦੇਣ ਤੋਂ ਇਤਰਾਜ਼ ਕੀਤਾ ਤੇ ਉਹਦੇ ਰੋਸ ਪ੍ਰਦਰਸ਼ਨ ਵਜੋਂ ਅਸੀਂ ਆ ਕੇ ਗੇਟ ਤੇ ਬੈਠ ਗਏ ਹਾਂ।
ਐਕਸੀਅਨ ਸਾਹਿਬ ਦਾ ਕਹਿਣਾ ਵਾ ਕਿ ਇਹ ਸਿੱਧੀ ਲੜਾਈ ਇਹਨਾਂ ਦੀ ਥਾਪਰ ਸਾਹਿਬ ਦੇ ਨਾਲ ਹੈਗੀ ਆ, ਨਾ ਕਿ ਇਹਨਾਂ ਦੀ ਲੜਾਈ ਸਾਡੇ ਨਾਲ ਹੈਗੀ। ਇਹ ਥਾਪਰ ਕੋਲ ਜਾ ਕੇ ਤੇ ਆਪਣੀ ਗੱਲਬਾਤ ਕਰਨ।
ਦੇਖੋ ਜੀ, ਮੈਂ ਤਾਂ ਸਾਫ਼-ਸਾਫ਼ ਹੀ ਕਹੂੰਗਾ, ਸਾਨੂੰ ਪਤਾ ਹੈ ਲੜਾਈ ਇਹਨਾਂ ਦੀ ਸਿੱਧੀ ਸਾਡੇ ਲੇਬਰ ਦੀ ਲੜਾਈ ਵੀ ਸਮੀਰ ਥਾਪਰ ਜੀ ਨਾਲ ਹੈ ਤੇ ਬਿਜਲੀ ਵਿਭਾਗ ਦੀ ਵੀ ਲੜਾਈ ਜਿਹੜੀ ਹੈ ਸਮੀਰ ਥਾਪਰ ਨਾਲ ਹੈ। ਜਿਹੜਾ ਡਿਊਜ਼ ਹੈ 4 4.5 ਕਰੋੜ ਜਾਂ ਸਮਥਿੰਗ ਜੋ ਵੀ ਪੇਮੈਂਟ ਹੈ, ਉਹ ਕਿਹਨੇ ਦੇਣਾ ਹੈ? ਸਮੀਰ ਥਾਪਰ ਨੇ ਦੇਣਾ ਹੈ। ਤੇ ਕਿੰਨੇ ਟਾਈਮ ਕੋਈ ਉਹ 2 ਮਹੀਨੇ ਦੇ ਅੰਦਰ ਖੜਾ ਹੋ ਗਿਆ ਜਾਂ 6 ਮਹੀਨੇ ਦੇ ਅੰਦਰ ਖੜਾ ਹੋ ਗਿਆ? ਬਿਜਲੀ ਵਿਭਾਗ ਸੁੱਤਾ ਕਿਉਂ ਰਿਹਾ? ਇਹਨਾਂ ਨੇ ਉੱਤੇ ਸਮੀਰ ਥਾਪਰ ਤੇ ਕਾਰਵਾਈ ਕਿਉਂ ਨਹੀਂ ਕੀਤੀ? ਸਾਰਾ ਕੁਝ ਲੇਬਰ ਦੇ ਸਿਰ ਤੋਂ ਕਰਾਉਣਾ।
ਉਹ ਕਹਿੰਦੇ ਅਸੀਂ ਸਮੇਂ-ਸਮੇਂ ਤੇ ਬਿਜਲੀ ਦਾ ਬਿੱਲ ਸਮੀਰ ਥਾਪਰ ਕੋਲ ਲੈਂਦੇ ਰਹੇ ਆ, ਉਸ ਤੋਂ ਬਾਅਦ ਬਿਜਲੀ ਚਾਲੂ ਕਰ ਦਿੰਦੇ ਸੀ। ਇਸੇ ਕਾਰਨ ਕਰਕੇ ਹੌਲੀ ਹੌਲੀ 4 ਕਰੋੜ ਰੁਪਈਆ ਜਮ੍ਹਾਂ ਹੋ ਗਿਆ ਹੈਗਾ।
ਦੇਖੋ ਜੀ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ। ਜੇ ਸਮੇਂ ਸਿਰ ਬਿਜਲੀ ਦਾ ਪ੍ਰਦਾਨ ਕਰਦੇ ਰਹੇ, ਲੈ ਕੇ ਚਲਾਉਂਦੇ ਰਹੇ, ਮਤਲਬ ਕਲੀਅਰ ਕਰਕੇ ਹੀ ਚਲਾਉਂਦੇ ਹੋਣਗੇ। ਜੇ ਕਲੀਅਰ ਕਰਕੇ ਚਲਾਉਂਦੇ ਸੀ ਤਾਂ 4.5 ਕਰੋੜ ਇੱਕਦਮ ਖੜਾ ਹੋਣ ਦਾ ਮਤਲਬ ਨਹੀਂ ਬਣਦਾ। ਇਹਦਾ ਮਤਲਬ ਇਹ ਹੈ ਇਹਨਾਂ ਦੀ ਇੱਕ ਕੋਈ ਨਾ ਕੋਈ ਮੈਨੇਜਮੈਂਟ ਨਾਲ ਜਾਂ ਸਮੀਰ ਥਾਪਰ ਨਾਲ ਮਿਲੀ ਭੁਗਤ ਹੋਏਗੀ ਕਿ ਉਹਨਾਂ ਦੇ ਡਿਊਜ਼ ਨੂੰ ਇਹ ਵਾਧਾ ਦਿੰਦੇ ਰਹੇ। ਅੱਜ ਇੱਕ ਆਮ ਸਾਡਾ ਫਗਵਾੜੇ ਦਾ ਨਾਗਰਿਕ 2 ਮਹੀਨੇ ਦੀ ਬਿਜਲੀ ਨਹੀਂ ਦਿੰਦਾ ਨਾ, ਤੇ ਉਹਦੇ ਜਾ ਕੇ ਮੀਟਰ ਕੱਟ ਦਿੱਤੇ ਜਾਂਦੇ ਆ ਤੇ ਇੱਥੇ 4.5 ਕਰੋੜ ਦੀ ਡਿਊਜ਼ ਦੀ ਵੇਟ ਕਰਦੇ ਰਹੇ। ਇਹਨਾਂ ਨੇ ਕਿਉਂ ਉਹਨਾਂ ਤੇ FIR ਹੁਣ ਤੱਕ ਕਿਉਂ?
ਕੀ ਸੈਲਰੀ ਸਲਿੱਪਾਂ ਦੇ ਵਿੱਚੋਂ ਬਿਜਲੀ ਕੱਟ ਹੁੰਦੀ ਸੀ?
ਬਿਲਕੁਲ
ਬਿੱਲ
ਹਾਂਜੀ।
ਕਮਰਸ਼ੀਅਲ ਤੌਰ ਤੇ ਇਹਨਾਂ ਦੀ ਬਿਜਲੀ ਦੀ ਬਿੱਲ ਕੋਈ ਵੀ ਇੱਦਾਂ ਦਾ ਕਾਰੀਗਰ ਨਹੀਂ ਹੈਗਾ ਕਿ ਜਿਹਦੀ ਨਾ ਕੱਟ ਹੁੰਦੀ ਹੋਵੇ। ਔਰ ਅੱਜ ਤੋਂ ਬਾਅਦ ਜਦੋਂ ਵੀ ਕਦੇ ਇਹਨਾਂ ਦਾ ਹਿਸਾਬ ਵੀ ਹੋਏਗਾ ਨਾ, ਤੇ ਜਿੰਨਾ ਇਹ ਉੱਥੇ ਰਹਿ ਰਹੇ ਆ ਉਹ ਵੀ ਕੱਟ ਹੋਏਗਾ ਇਹਨਾਂ ਦੇ ਅਕਾਊਂਟ ਦੇ ਵਿੱਚੋਂ, ਉਸ ਤੋਂ ਬਾਅਦ ਹੀ ਇਹਨਾਂ ਨੂੰ ਪੈਸਾ ਮਿਲੇਗਾ।
ਇਹ ਵੀ ਐਕਸੀਅਨ ਸਾਹਿਬ, ਇਹ ਵੀ ਐਕਸੀਅਨ ਸਾਹਿਬ ਦਾ ਕਹਿਣਾ ਵਾ ਕਿ ਇਹ ਜਿਹੜੀਆਂ ਸੈਲਰੀ ਸਲਿੱਪਾਂ ਦੇ ਵਿੱਚੋਂ ਬਿਜਲੀ ਕੱਟ ਹੁੰਦੀ ਸੀ, ਇਹ ਸੈਲਰੀ ਸਲਿੱਪਾਂ ਥਾਣੇ ਜਾ ਕੇ ਦੇਣ ਤੇ FIR ਦਰਜ ਸਮੀਰ ਥਾਪਰ ਤੇ ਕਰਾਉਣ, ਸਾਡੇ ਨਾਲ ਕੋਈ ਲੜਾਈ ਨਹੀਂ।
ਆ ਦੇਖੋ, ਪਰਚੀ ਮੈਂ ਦਿਖਾ ਰਹਾ ਹੂੰ।
ਮੇਰਾ ਰੋਸ਼ ਇਸ ਚੀਜ਼ ਦਾ ਹੈ ਕਿ ਇਹਨਾਂ ਨੇ ਵਿਦਆਊਟ ਇੱਕ ਆਰਡਰ ਦਾ ਨਾਮ ਲੈ ਬਿਨਾ, ਸੀਐਮਡੀ ਦੇ ਨਾਮ ਤੋਂ ਬਿਨਾ, ਹਰ ਵਾਰੀ ਇੱਕ ਵਾਰੀ ਸੀਐਮਡੀ ਸਾਹਿਬ ਦਾ ਨਾਮ ਲਿਆ ਜੀ, ਸੀਐਮਡੀ ਸਾਹਿਬ ਦੇ ਉੱਪਰੋਂ ਆਰਡਰ ਹੈਗੇ ਆ, ਅਸੀਂ ਕੱਟ ਦਿੱਤੀ। ਸਾਨੂੰ ਅੱਜ ਆਰਡਰ ਦੀ ਕਾਪੀ ਮੰਗੀ, ਸਾਨੂੰ ਕਿਉਂ ਨਹੀਂ ਦੇ ਰਹੇ? ਦੇਣ, ਅਸੀਂ ਕਾਪੀ ਦੇਣ, ਅਸੀਂ ਅਗਲੀ ਕਾਰਵਾਈ ਵੀ ਕਰਾਂਗੇ, ਪਰ ਉਹ ਕਾਪੀ ਤਾਂ ਸਾਨੂੰ ਮਿਲੇ।
ਹੁਣ ਕੀ ਮੰਗ ਹੈਗੀ ਹੈ?
ਸਾਡੀ ਇਹੀ ਮੰਗ ਹੈ ਕਿ ਮਜ਼ਦੂਰਾਂ ਦੇ ਨਾਲ ਜਿਹੜਾ ਧੱਕਾ ਹੈ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਮੈਂ ਸਾਫ਼-ਸਾਫ਼ ਐਲੀਗੇਸ਼ਨ ਲਾ ਰਿਹਾ ਜੀ, ਸਮੀਰ ਥਾਪਰ ਇਹਨਾਂ ਨੂੰ ਕਲੋਨੀ ਚੋਂ ਬਾਹਰ ਕੱਢਣਾ ਚਾਹੁੰਦਾ ਹੈ ਔਰ ਬਿਜਲੀ ਵਿਭਾਗ ਪੂਰਾ ਉਹਨਾਂ ਦਾ ਸਹਿਯੋਗ ਦੇ ਰਿਹਾ ਹੈ ਪੂਰਾ। ਇਹ ਸਮੀਰ ਥਾਪਰ ਦੇ ਇਸ਼ਾਰੇ ਤੇ ਲਾਈਟ ਕੱਟੀ ਗਈ ਆ, ਨਾ ਕਿ ਸੀਐਮਡੀ ਸਾਹਿਬ ਦੇ ਆਰਡਰ ਤੇ। ਜਦ ਤੱਕ ਕਿ ਸਾਨੂੰ ਕਾਪੀ ਨਹੀਂ ਦਿੰਦੇ, ਮੈਂ ਤਾਂ ਇਹੀ ਸਮਝਾਂਗਾ।
ਇਹ ਮਿਲੀ ਭੁਗਤ ਪ੍ਰਤੀਤ ਹੋ ਰਹੀ ਇਹ ਕਲੋਨੀ ਚੋਂ ਬਾਹਰ ਕੱਢਣਾ ਚਾਹੁੰਦਾ ਥਾਪਰ?
ਬਿਲਕੁਲ ਮਿਲੀ ਭੁਗਤ ਹੈ ਜੀ। ਦੇਖੋ ਜੀ, ਕਲੋਨੀ ਚੋਂ ਬਾਹਰ ਕੱਢਣਗੇ ਤਾਂ ਉਹਨਾਂ ਦਾ ਕੋਈ ਮੋਟਿਵ ਕਲੀਅਰ ਹੋਊਗਾ, ਨਹੀਂ ਤਾਂ ਅੱਜ ਇਨਸਾਨੀਅਤ ਦੇ ਨਾਤੇ ਇਹ ਵੀ ਫਗਵਾੜੇ ਦੇ ਨਾਗਰਿਕ ਹੈ। ਕੀ ਗੱਲ ਹੈ ਜੇ ਤੁਸੀਂ ਕੱਢ ਦਿਓ ਜੇ ਸੀ ਟੀ ਦੀ ਲਾਈਟ, ਅਸੀਂ ਤੁਹਾਡਾ ਸਹਿਯੋਗ ਦਿੰਦੇ ਆ, ਇਹਨਾਂ ਦੀ ਲਾਈਟ ਚਾਲੂ ਕਰੋ, ਇਹਨਾਂ ਦੇ ਜੋ ਬਿੱਲ ਆਉਂਦੇ ਆ ਉਹ ਪੇ ਕਰਨ ਨੂੰ ਤਿਆਰ ਹੈ, ਫਿਰ ਇਹ ਕਿਉਂ ਨਹੀਂ ਦੇ ਰਹੇ ਇਹ ਸਹਿਯੋਗ? ਇਹ ਕੋਈ ਇੱਥੇ ਬੰਗਲਾਦੇਸ਼ੀ ਤੋਂ, ਨੇਪਾਲ ਤੋਂ ਜਾਂ ਭਗੌੜੇ ਆਏ ਹੋਏ ਆ।
ਕਲੋਨੀ ਤੋਂ ਇਲਾਵਾ ਬਾਕੀ ਬਿਜਲੀ ਚੱਲ ਰਹੀ ਹੈ ਜੇਸੀਟੀ 'ਚ।
ਹਾਂ, ਇਹਨਾਂ ਨੇ ਕੀ ਕੀਤਾ, ਜਿਹੜਾ ਜੀ ਉਹਨਾਂ ਦੇ ਆਪਣੇ ਪਰਸਨਲ ਫਲੈਟ ਹੈਗੇ ਉਹਦੀ ਲਾਈਟ ਚੱਲ ਰਹੀ ਹੈ, ਇੱਥੇ ਤੱਕ ਕਿ ਉਹਨਾਂ ਦੇ ਜਿਹੜੇ ਡੌਗ ਫਾਰਮ ਹੈ ਉਹਦੀ ਵੀ ਲਾਈਟ ਚੱਲ ਰਹੀ ਆ। ਤੇ ਡਿਫਾਲਟਰ ਕੌਣ ਹੈ? ਸਮੀਰ ਥਾਪਰ ਹੈ ਨਾ, ਤੇ ਉਹ ਵੀ ਮੀਟਰ ਤਾਂ ਸਮੀਰ ਥਾਪਰ ਦੇ ਨਾਂ ਤੇ ਹੀ ਹੋਣਗੇ, ਫਿਰ ਇਹ ਸਾਰਾ ਕੁਝ ਰਿਕਵਰ ਕਿਉਂ ਨਹੀਂ ਕਰਦੇ?
ਤੁਹਾਡੀ ਮੰਗ ਹੈਗੀ ਕਿ ਉਹਨਾਂ ਦੀ ਬਿਜਲੀ ਕੱਟੀ ਹੋਣੀ ਚਾਹੀਦੀ ਹੈ?
ਨਹੀਂ, ਮੈਂ ਨਹੀਂ ਚਾਹੁੰਦਾ ਕਿਸੇ ਦੀ ਬਿਜਲੀ ਕੱਟੀ ਜਾਵੇ, ਸਾਨੂੰ ਥਾਪਰ ਕਲੋਨੀ ਦੀ ਲਾਈਟ ਚੱਲਣੀ ਚਾਹੀਦੀ ਹੈ ਬਸ। ਮੈਂ ਕਿਸੇ ਦੀ ਲਾਈਟ ਕਟਵਾਉਣ ਦੇ ਮਕਸਦ 'ਚ ਨਹੀਂ ਹੈਗਾ, ਮੇਰਾ ਸਿਰਫ ਇੱਕੋ ਹੀ ਹੈ ਕਿ ਜਿਹੜੀ ਲੇਬਰ ਹੈ ਨਾ, ਜਿਹੜਾ ਇਹਨਾਂ ਨੇ ਇੱਕ ਮਕਸਦ ਬਣਾਇਆ ਹੋਇਆ ਕਿ ਲਾਈਟ ਕੱਟ ਕੇ ਇਹਨਾਂ ਨੂੰ ਬਾਹਰ ਉੱਥੋਂ ਭਜਾਇਆ ਜਾਵੇ।
बीएमएस प्रधान अजय यादव। ये हमारा 6 दिन से ऐसे तो कितने बार बिजली कटा है, 2-3 बारी कटा, लेकिन अभी 6 दिन से कटा हुआ है और कोई हमारा सुन नहीं रहा। और एक्सीएम साहब, विशेष करके एक्सीएम साहब के पास हम लोग गए, मिले तो हमने कहा, रिक्वेस्ट किया, तो उन्होंने कह रहा है कि नहीं, हमारे पास पहले ही से सीएमडी साहब का ऑर्डर है। हम लोग बोले कि भाई अब सीएमडी साहब का ऑर्डर है तो हमें ऑर्डर दिखाओ, उस हिसाब से कार्रवाई करेंगे। और विशेष अभी सारा लाइट कटा हुआ है, पीछे भी हुआ था, जो थापर कॉलोनी का तो लाइट दो, हमारा फैक्ट्री का बंद कर दो। उसके बावजूद भी आज भी जा कर के देखिए, आप मीडिया वाला से मैं रिक्वेस्ट करता हूँ, जो जाके उसका गेस्ट हाउस का अभी जो कुत्ता रह रहा है उसका लाइट चल रहा है, तो एक ऐसे एक्सीएम दे दिया उसको लाइट, और हम लोगों का नहीं मिला। हम 6 दिन से सब भूखे प्यासे बच्चे बूढ़े बुजुर्ग मर रहे हैं और कह रहे हैं कि हमारे पास वो है ही नहीं, और ऐसा बात कर रहे हैं ना तो धमकी देने वाली बात। और रहा बात, सबको पता है, शासन प्रशासन सबको, कि ये मिल एनसीएलटी में चली गई है। जब एनसीएलटी में चली गई है तो एनसीएलटी सब पैसा देगा, तो फिर लाइट कटने के कम जरूरत है इसको? ये तो अनलीगल काम हुआ है ना। हमारे मजदूरों के साथ धक्काशाही कर रहे हैं लोग, इनको हमारा हेल्प करना चाहिए, तो हमारे साथ धक्काशाही कर रहे हैं। तो ऐसा धक्काशाही हम चलने नहीं देंगे जब तक ले आज हमारा पूरा क्लियर फैसला नहीं होगा और सीएमडी का ये रिपोर्टर नहीं देते हैं एक्सीएम साहब को, तो चाहे रात दिन चाहे अनिश्चितकालीन तक हम धरना यहीं रहेंगे, यहीं खाएंगे, यहीं मरेंगे पिएंगे। मर तो रही हैं एक एक पानी के लिए हमारे सभी बुजुर्ग। जाके देखिए वहाँ लेडीज लोगों को देखिए जो कैसे हाल है, सब लोगों का हाल है। क्या हम यहाँ के नागरिक नहीं है?
ਹਾਂਜੀ।
JCT colony ਦੇ ਵਿੱਚ 14 ਤਰੀਕ ਤੋਂ ਲਾਈਟ ਬੰਦ ਆ, ਲਗਭਗ 8 ਦਿਨ ਹੋ ਗਏ ਆ। ਅਸੀਂ ਸਾਰੇ ਪਾਸੇ ਦੌੜ ਹਟੇ ਆ। ਆਖਿਰ ਅੱਜ ਸਾਨੂੰ ਸੜਕਾਂ ਤੇ ਉਤਰਨਾ ਪਿਆ ਤੇ ਬਿਜਲੀ ਘਰ ਐਕਸੀਅਨ ਸਾਹਿਬ ਦਾ ਘਿਰਾਓ ਕਰਨਾ ਪਿਆ ਵਾ। ਐਕਸੀਅਨ ਸਾਹਿਬ ਕੋਲ ਘਿਰਾਵ ਨਹੀਂ ਕਰਨੇ ਅਸੀਂ ਤਾਂ ਰਿਕੁਐਸਟ ਲੈ ਕੇ ਆਏ ਸੀਗੇ ਵੀ ਲਾਈਟ ਬੰਦ ਕਿਉਂ ਹੋਈ ਆ, ਉਹਦਾ ਕਾਰਨ ਕੀ ਆ, ਕੁਛ ਮਾੜੇ ਜਿਹੇ ਸਾਨੂੰ ਕਾਪੀ ਦੇਵੋ। ਕਹਿੰਦੇ ਸਾਨੂੰ ਜੀ ਸੀਐਮਡੀ ਸਾਹਿਬ ਨੇ ਕੀਤਾ। ਅਸੀਂ ਫਿਰ ਰਿਕੁਐਸਟ ਕੀਤੀ ਵੀ ਸੀਐਮਡੀ ਸਾਹਿਬ ਦੀ ਕਾਪੀ ਦੇ ਦਿਓ ਜਿਹੜੀ ਵੀ ਆਈ ਆ ਤੁਹਾਨੂੰ ਮੇਲ, ਅਸੀਂ ਇੱਕ ਲੈਟਰ ਲਿਖ ਕੇ ਤੁਹਾਨੂੰ ਰਿਕੁਐਸਟ ਪਾ ਦੇਵਾਂਗੇ ਵੀ ਸਾਡੀ ਲਾਈਟ ਬੰਦ ਆ, ਲਾਈਟ ਚਾਲੂ ਕਰਵਾਉਣ ਲਈ ਟੈਂਪਰੇਰੀ ਮੀਟਰ। ਪਰ ਐਕਸੀਅਨ ਸਾਹਿਬ ਉਹਨਾਂ ਦਾ ਜਿਹੜਾ ਇੱਥੇ ਬੋਲਣੇ ਦਾ ਤਰੀਕਾ ਸੀਗਾ ਜਾਂ ਉਹਨਾਂ ਦਾ ਨਜ਼ਰੀਆ ਸੀਗਾ ਸਾਡੇ ਪ੍ਰਤੀ, ਕੋਈ ਸੀਰੀਅਸ ਨਹੀਂ ਸੀਗਾ। ਉਹ ਉਲਟਾ ਸਾਨੂੰ ਡਰਾਣੇ ਦੀ ਕੋਸ਼ਿਸ਼ ਕਰ ਰਹੇ ਸੀ ਵੀ ਇਹ ਹੋ ਜਾਊਗਾ, ਉਹ ਹੋ ਜਾਊਗਾ। ਚਲੋ ਠੀਕ ਆ ਜੀ, ਹੁਣ ਉਹ ਕਰ ਲਈ ਕਰ ਹੀ ਲੈਣ ਸਾਡੇ ਨਾਲ ਜੋ ਵੀ ਕਰਨਾ, ਮਰਦਾ ਕੀ ਨਹੀਂ ਕਰਦਾ। ਅਸੀਂ ਬੈਠ ਗਏ ਆ, ਹੁਣ ਲਾਈਟ ਦੇਖ ਲੈਂਦੇ ਕਦੋਂ ਨਹੀਂ ਆਉਂਦੀ ਆ।